ਇੱਕ ਪੋਸਟ ਵਾਇਰਲ ਹੋ ਰਹੀ ਹੈ ਜੀ ਵੀ Dhab Guru Ki ਦੇ ਵਿੱਚ ਇੱਕੇ ਬੂਥ ਲਾਉਣਾ ਜੀ, ਉਹ ਲਾਉਣਾ ਜੀ Bhai Sarabjit Singh ਦਾ, ਸਹੀ ਗੱਲ ਹੈ ਜੀ?
ਬਿਲਕੁਲ ਸਹੀ ਹੈ। ਮੈਂ ਪਿੰਡ ਸ਼੍ਰੋਮਣੀ Akali Dal ਦਾ ਇੰਚਾਰਜ ਹਾਂ।
ਅੱਛਾ ਜੀ।
ਹਾਂਜੀ, ਪਰ ਮੈਂ ਬਾਦਲ ਦਾ ਜੀ?
Akali Dal ਅੰਮ੍ਰਿਤਸਰ ਦੇ ਕਿ ਬਾਦਲ।
ਸ਼੍ਰੋਮਣੀ Akali Dal ਬਾਦਲ ਦਾ ਜੀ। 4-5 ਦਿਨ ਪਹਿਲਾਂ 20-25 ਨੌਜਵਾਨਾਂ ਨੇ, ਅੰਮ੍ਰਿਤਧਾਰੀ ਸਿੰਘਾਂ ਨੇ ਏਕਾ ਕੀਤਾ ਵੀ ਆਪਾਂ ਭਾਈ ਸਾਹਿਬ ਨੇ ਏਡੀ ਕੁਰਬਾਨੀ ਕੀਤੀ ਹੈ, ਉਹਦੇ ਫਾਦਰ ਸਾਹਿਬ ਨੇ, ਤੇ ਆਪਾਂ ਨੂੰ ਅਕਾਲ ਤਖਤ ਦੇ ਸਨਮੁਖ ਹੁੰਦੇ ਹੋਏ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਵੀ ਬਹੁਤ ਚਿਰ ਹੋ ਗਿਆ ਆਪਾਂ ਨੂੰ ਕਿਤੇ ਉਸ ਨੂੰ ਵੋਟਾਂ ਪਾਈ ਦੀਆਂ, ਕਿਤੇ Congress ਨੂੰ, ਕਿਤੇ ਝਾੜੂ ਨੂੰ, ਕਿਤੇ Akali Dal ਬਾਦਲ ਨੂੰ। ਅਸੀਂ ਤੁਹਾਡੇ ਮਗਰ ਲੱਗ ਕੇ ਵੋਟਾਂ ਪਾਉਂਦੇ ਵੀ ਤੇ, ਪਰ ਐਤਕੀ ਸਿੱਖ ਕੌਮ ਦਾ ਫਰਜ਼ ਹੈ, ਸਿੱਖ ਕੌਮ ਦੀ ਕੁਰਬਾਨੀ ਦਾ ਹੈ, ਜਿਹਨੇ ਕਿ ਆਪਣੀ ਜਿਉਂਦੀ ਜਾਗਦੀ ਜਵਾਨੀ ਇੰਦਰਾ ਪਾਪਾ ਨੂੰ ਸੋਧ ਕੇ ਕੌਮ ਦੇ ਲੇਖੇ ਲਾਤੀ, ਤੇ ਆਪਾਂ ਵੀ ਇਹਨਾਂ ਬੱਚਿਆਂ ਨੂੰ ਮੋੜਿਆ ਨਹੀਂ ਗਿਆ ਤੇ ਮੈਂ ਮੂਹਰੇ ਹੋ ਕੇ ਇਹਨਾਂ ਦੇ ਨਾਲ ਚੱਲਿਆ।
ਤੇ ਪਤਾ ਇਹ ਵੀ ਲੱਗਦਾ ਜੀ, ਕਹਿੰਦੇ ਤੁਹਾਡੇ ਤੇ ਵੀ NSA ਲੱਗਿਆ ਸੀ ਜੀ।
ਹਾਂਜੀ, ਮੈਂ 17 ਸਾਲ ਦੀ ਉਮਰ ਸੀ, ਕੌਮ ਲਈ ਜਿੰਨਾ ਕੁ ਮੈਂ ਕਰ ਸਕਦਾ ਸੀਗਾ ਸਰਗਰਮੀਆਂ ਵੀ ਕੀਤੀਆਂ, ਤੇ ਉਸ ਟਾਈਮ ਸਾਡੇ ਤੇ ਪਰਚੇ ਹੋਏ ਤੇ 17 ਸਾਲ ਦੀ ਉਮਰ ਵਿੱਚ ਹੀ ਮੇਰੇ ਤੇ NSA ਦਾ ਬਹੁਤ ਹੀ ਜਿਹੜਾ ਖਤਰਨਾਕ ਕੇਸ ਹੈ, ਉਸ ਟਾਈਮ ਵਿਰਲੇ ਲੋਕਾਂ ਤੇ ਲੱਗਦਾ ਸੀ, ਲੱਗਿਆ। ਤੇ Faridkot ਜੇਲ੍ਹ ਵਿੱਚ ਉਸ ਟਾਈਮ ਮੈਂ ਇਕੱਲਾ ਹੀ 17 ਸਾਲ ਦਾ ਸੀ, ਤੇ ਉਹ ਟਾਈਮ ਨੂੰ ਦੇਖ ਕੇ ਜਦੋਂ ਅੱਜ Sarabjit Singh ਦਾ ਨਾਂ ਆਇਆ ਤੇ ਮੇਰੇ ਆਪ ਦਾ ਟਾਈਮ ਯਾਦ ਆ ਗਿਆ ਕਿ ਉਹਨਾਂ ਸਰਕਾਰਾਂ ਨੇ ਸਾਡੇ ਨਾਲ ਵੀ ਧੱਕਾ ਕੀਤਾ ਹੈ।
ਤੁਹਾਨੂੰ ਵਿਧਾਇਕ ਕਿਸੇ ਪਾਰਟੀ ਨੇ ਕੋਈ ਦਿੱਤੀ ਨਹੀਂ ਟਿਕਟ ਜੀ ਕਦੇ?
ਨਹੀਂ, ਗੱਲ ਇਹ ਹੋਇਆ ਜੀ, ਮੈਂ ਇੱਕ ਗਰੀਬ ਸੀਗਾ ਜੀ। ਹੁਣ ਤੁਹਾਨੂੰ ਪਤਾ ਜੀ ਸਭ ਪੈਸੇ ਵਾਲੇ ਦੀਆਂ ਚੱਲਦੀਆਂ, ਆਮ ਬੰਦੇ ਨੂੰ ਕੌਣ ਪੁੱਛਦਾ ਜੀ? ਐਦੂੰ ਵੱਡੀ ਇੱਜ਼ਤ ਕਿਹੜੀ ਹੈ ਜੇ Sarabjit Singh ਨੂੰ ਅਸੀਂ MP ਬਣਾ ਕੇ ਦਿੱਲੀ ਦੀ ਪਾਰਲੀਮੈਂਟ 'ਚ ਰਾਜੀਵ ਗਾਂਧੀ ਦੇ ਤੇ ਮੁੰਡੇ ਦੇ ਬਰਾਬਰ ਜਾ ਕੇ ਬਿਠਾ ਦਈਏ, ਤੇ ਹੋਰ ਇਸ ਤੋਂ ਵੱਡੀ ਸਾਨੂੰ ਖੁਸ਼ੀ ਵਾਲੀ ਕਿਹੜੀ ਗੱਲ ਹੈ?
ਤੁਹਾਡੀ ਪਾਰਟੀ ਨੇ ਖੁਦ ਇੱਥੇ ਜੀ ਕੈਂਡੀਡੇਟ ਦਿੱਤਾ ਹੋਇਆ ਹੈ, ਤਾਂ ਤੁਸੀਂ ਉਹਨਾਂ ਦੇ ਮਗਰ ਵੀ ਜਾ ਸਕਦੇ ਸੀ ਕਿ ਸ਼੍ਰੋਮਣੀ Akali Dal, ਜੇ ਤੁਸੀਂ ਮੰਨਦੇ ਹੋ ਉਹਨਾਂ ਦੀ ਕੁਰਬਾਨੀ, ਤਾਂ Akali Dal ਨੇ ਕਿਉਂ ਨਹੀਂ ਮੰਨਿਆ ਜੀ ਵੀ ਕੁਰਬਾਨੀ ਵਾਲਾ ਬਈ ਪਰਿਵਾਰ ਹੈ?
ਕਿਉਂਕਿ ਇਹਨਾਂ ਦੀ ਕੁਰਬਾਨੀ ਦੇ ਮੁਕਾਬਲੇ ਤਾਂ ਕਿਸੇ ਦੀ ਕੁਰਬਾਨੀ ਨਹੀਂ।
ਕਰਮਜੀਤ ਅਨਮੋਲ ਵੀ ਤਾਂ ਪੱਗ ਬੰਨ੍ਹ ਕੇ ਜੀ ਪ੍ਰਚਾਰ ਕਰਦੇ ਨੇ ਪੂਰਾ, ਉਹ ਕਹਿੰਦੇ ਮੈਂ ਵੀ ਸਰਦਾਰ ਹਾਂ ਭਾਈ।
ਕੋਈ ਵੀ ਪਾਰਟੀ ਆ ਜੇ, Akali Dal, Congress, ਝਾੜੂ ਵਾਲੇ, ਇਹ ਆਪਣਾ ਕੁਝ ਨਹੀਂ ਸਵਾਰ ਸਕਦੇ।
ਪਰ ਉਹ ਕਹਿੰਦੇ ਜੀ ਆਟਾ ਦਾਲ ਤਾਂ ਫਿਰ ਸਾਡੀ ਪਾਰਟੀਆਂ ਹੀ ਦੇ ਸਕਦੀਆਂ ਜਾਂ ਬਿਜਲੀ ਮੁਫਤ ਜੀ, ਹੋਰ ਚੀਜ਼ਾਂ।
ਮਤਲਬ ਜਦੋਂ ਅਸੀਂ ਲੋਕਾਂ ਦੇ ਘਰੇ ਜਾ ਕੇ ਬੇਨਤੀ ਕੀਤੀ ਵੀ ਹੋਰ ਵੋਟ ਨਾ ਲਾਓ, ਤੇ ਪਰ ਬੜੇ ਸਤਿਕਾਰ ਨਾਲ ਲੋਕਾਂ ਨੇ ਸਾਡਾ ਸਾਥ ਦਿੱਤਾ। ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਠੀਕ ਆ ਜੇ ਤੁਸੀਂ ਇੰਨਾ ਕਰ ਸਕਦੇ ਆ, ਅਸੀਂ ਇੰਨਾ ਵੀ ਨਹੀਂ ਕਰ ਸਕਦੇ ਇੱਕ ਵਾਰੀ ਸਾਰੀਆਂ ਵੋਟਾਂ ਅਕਾਲ ਤਖਤ ਨੂੰ ਸਮਾਪਤ ਕਰ ਸਕੀਏ। ਬੜੇ ਸਾਲ ਹੋ ਗਏ ਸਾਨੂੰ ਹਰ ਇੱਕ ਪਾਰਟੀ ਨੂੰ ਵੋਟਾਂ ਪਾ ਕੇ ਦੇਖ ਲਈਆਂ, ਤੇ ਸਾਡਾ ਫਰਜ਼ ਬਣਦਾ, ਸਮੁੱਚੀ ਸਿੱਖ ਕੌਮ ਦਾ ਫਰਜ਼ ਬਣਦਾ, ਜਿੱਥੇ ਵੀ ਆਪਣੇ ਕੁਰਬਾਨੀ ਵਾਲੇ ਪਰਿਵਾਰ ਖੜੇ ਆ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਡਾ ਫਰਜ਼ ਬਣਦਾ ਹੈ, ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਵੋਟਾਂ ਕੁਰਬਾਨੀਆਂ ਵਾਲੇ ਪਰਿਵਾਰਾਂ ਨੂੰ ਪਾਵੋ।
ਇੱਕ ਬੇਅੰਤ ਸਿੰਘ ਜੀ ਕੁਰਬਾਨੀ ਵਾਲੇ ਹੋ ਗਏ, ਦੂਜਾ ਬੇਅੰਤ ਸਿੰਘ ਬੁੱਚੜ ਹੋ ਗਿਆ। ਹੁਣ ਬਹੁਤ ਸਾਰੇ ਲੋਕ ਇਹ ਵੀ ਚਰਚਾ ਦੇ ਵਿੱਚ ਹੈ ਜੀ ਵੀ ਕਈ ਵਾਰ ਜਿਨ੍ਹਾਂ ਨੂੰ ਪਤਾ ਨਹੀਂ ਨਾ ਵੀ ਬੇਅੰਤ ਸਿੰਘ ਕੌਣ ਸੀ, ਹੁਣ ਉਹ ਦੂਜੀਆਂ ਪਾਰਟੀਆਂ ਵਾਲੇ ਇਹ ਕਹੀ ਜਾਂਦੇ ਆ, ਜਦੋਂ ਪੁੱਛਦੇ ਵੀ ਬੇਅੰਤ ਸਿੰਘ ਕਿਹੜਾ, ਵੀ ਸਰਬਜੀਤ ਖੜਾ, ਕਿਹੜੇ ਬੇਅੰਤ ਦਾ ਪੁੱਤ, ਉਹ ਕਹਿੰਦੇ ਉਹੀ ਬੁੱਚੜ ਦਾ ਪੁੱਤ, ਉਹ ਕਹਿੰਦੇ ਅਸੀਂ ਨਹੀਂ ਬੁੱਚੜ ਨੂੰ ਵੋਟਾਂ ਪਾਉਣੀਆਂ।
ਤੇ ਬਾਕੀ ਤਿੰਨ ਪਾਰਟੀਆਂ ਬਾਰੇ ਤਾਂ ਆਪਾਂ ਜਾਣੀ ਜਾਣ, ਕਿਸੇ ਪਾਰਟੀ ਨੇ ਕਿਸੇ ਦਾ ਕੋਈ ਭਲਾ ਨਹੀਂ ਕਰਨਾ। ਕੋਈ ਆਟਾ ਦਾਲ ਕਹਿੰਦਾ, ਕੋਈ ਗਲੀਆਂ ਨਾਲੀਆਂ ਕਹਿੰਦਾ।
ਸੁਖਬੀਰ ਬਾਦਲ ਸਾਹਿਬ ਨੇ ਗੱਲ ਕੀਤੀ ਆ ਵੀ ਪੰਥਕ ਪਾਰਟੀ ਇੱਕੋ ਇੱਕ ਹੈ ਭਾਈ, ਇਹਦੇ ਵਿੱਚ ਵੀ ਕੁਰਬਾਨੀ ਵਾਲੇ ਲੋਕ ਨੇ, NSA ਉਹਨਾਂ ਨੇ ਵੀ ਕੱਟੀ ਹੋਈ ਹੈ ਜੀ।
ਜਿਹੜਾ 84 ਦੇ ਵਿੱਚ ਜੋ ਕੁਝ ਹੋਇਆ, ਬਾਦਲ ਪਰਿਵਾਰ ਦਾ ਜੋ ਵੀ ਸਹਿਯੋਗ ਸੀਗਾ, ਉਹ ਤੋਂ ਵੀ ਸਾਰੇ ਭਲੀ ਭਾਂਤ ਜਾਣੂ ਆ, ਜਦੋਂ ਹੱਥ ਖੜੇ ਕਰਕੇ ਵਲਟੋਹਾ ਸਾਹਿਬ ਵੀ ਨਾਲ ਹੀ ਆਏ ਸੀਗੇ।
bhagwant mann ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾ ਕੇ 13-0 ਕਰਨ ਜਾ ਰਹੇ ਪੰਜਾਬ।
ਬੋਰਡ ਇਹ ਜਿੰਨੇ ਪੰਜਾਬ ਦਾ ਟੈਕਸ ਹੁੰਦਾ ਜਾ ਕੇ ਗੁਜਰਾਤ ਲਾਈ ਜਾਂਦੇ ਆ, ਤੇ ਉਹ ਆਪਣਾ ਹੀ ਪੈਸਾ ਆਪਣੇ ਸਿਰ ਹੀ ਮੜੀ ਜਾਂਦੇ ਆ, ਕਰਜ਼ਾ ਵੀ ਆਪਣੇ ਸਿਰ ਹੀ ਚੜੀ ਜਾਂਦਾ। ਇਹ ਪਾਰਟੀ ਨੇ ਤਾਂ ਜਿਹੜੀਆਂ ਪਿਛਲੀਆਂ ਦੋ ਪਾਰਟੀਆਂ ਸੀ ਉਹਨਾਂ ਨਾਲ ਵੀ ਬੇੜਾ ਗਰਕ ਕਰਤਾ। ਪਾਣੀਆਂ ਦੇ ਮਸਲੇ, ਬੇਅਦਬੀ ਦੇ ਮਸਲੇ ਕਿੱਧਰ ਗਏ? ਆਹੀ ਸਾਡੇ ਸਪੀਕਰ ਸਾਹਿਬ ਨੇ ਕੁਲਤਾਰ ਸੰਧਵਾਂ ਸਾਡੇ ਏਰੀਏ ਤੋਂ, ਜਦੋਂ ਬਰਗਾੜੀ ਅੰਮ੍ਰਿਤਪਾਲ ਸਿੰਘ ਹੁਣੀ ਵੀ ਆਏ ਸੀ, ਇਹਨਾਂ ਨੇ 1.5 ਕੇ 2 ਮਹੀਨੇ ਦਾ ਟਾਈਮ ਮੰਗਿਆ ਸੀ, ਤੇ ਕਿੱਧਰ ਗਿਆ ਟਾਈਮ? ਕਿੱਥੇ ਹੈ ਇਨਸਾਫ?
4 ਜੂਨ ਜਦੋਂ ਹਮਲਾ ਕੀਤਾ ਜਾਂਦਾ ਪਹਿਲੇ ਦਿਨ ਜੀ, ਹਾਂਜੀ, ਉਦੋਂ ਲਾਹਣਤਾਂ ਪਾਈਆਂ ਜਾਣਗੀਆਂ।
ਬਿਲਕੁਲ,
4 ਜੂਨ ਜਦੋਂ ਵੋਟਾਂ ਖੁੱਲਣਗੀਆਂ, ਰਿਜ਼ਲਟ ਆਉਣਗੇ, ਜਿੱਥੋਂ ਜਿੱਤਦੇ ਆ, ਇੱਕ ਪਾਸੇ ਉਹ ਲਾਹਣਤਾਂ ਤੇ ਦੂਜੇ ਪਾਸੇ ਕੌਮ ਦੀ ਪੱਗ ਵੀ ਰੱਖੀ ਜਾ ਰਹੀ ਹੈ ਜੀ। ਫਿਰ
ਜਿਵੇਂ ਚਮਕੌਰ ਦੀ ਗੜੀ ਦੇ ਵਿੱਚ 40 ਸਿੱਖਾਂ ਨੇ ਕੀਤਾ ਸੀ ਤੇ ਇੱਥੇ ਭਿੰਡਰਾਂ ਵਾਲੇ ਸੰਤਾਂ ਨੇ ਕਰਕੇ ਦਿਖਾਇਆ। ਸੋ ਇੱਕ ਚੜ੍ਹਦੀ ਕਲਾ ਦਾ ਸੰਕੇਤ ਆ, ਸਿੱਖਾਂ ਨੇ ਕਦੇ ਅਫਸੋਸ ਨਹੀਂ ਕੀਤਾ। ਸਿੱਖ ਕੌਮ ਤਾਂ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦੀ ਹੈ।
ਹਲਕਾ Faridkot ਦੇ ਪਿੰਡਾਂ ਦੇ ਵਿੱਚ ਫਿਰ ਰਹੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਨੇ ਏਕਾ ਇਹ ਕਰ ਲਿਆ ਵੀ ਬਾਈ ਜੀ ਬਾਕੀ ਕਿਸੇ ਪਾਰਟੀ ਦਾ ਬੂਥ ਸਾਡੇ ਪਿੰਡ 'ਚ ਨਹੀਂ ਲੱਗੂਗਾ, ਜੇ ਬੂਥ ਲੱਗੂਗਾ ਤਾਂ ਉਹ ਹੋਊਗਾ ਭਾਈ ਸਰਬਜੀਤ ਸਿੰਘ ਖਾਲਸਾ, ਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਖਾਲਸਾ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਘਰ ਹੈ ਜੀ। ਇਹ ਪਿੰਡ ਹੈ ਜੀ Dhab Guru Ki. ਦੋ ਰਲਦੇ ਮਿਲਦੇ ਪਿੰਡ ਨੇ, ਇੱਕ ਗੁਰੂ ਕੀ ਢਾਬ, ਇੱਕ Dhab Guru Ki. ਗੁਰੂ ਕੀ ਢਾਬ ਵਾਲਿਆਂ ਨਾਲ ਗੱਲਬਾਤ, ਅਸੀਂ ਗੁਰੂ ਕੀ ਢਾਬ ਪਹੁੰਚ ਗਏ ਸੀਗੇ, ਗੱਲਬਾਤ ਉਹਨਾਂ ਦੇ ਸਰਪੰਚ ਸਾਹਿਬ ਨਾਲ ਮੇਰੀ ਹੁੰਦੀ ਹੈ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡਾ ਪਿੰਡ ਚਰਚਾ 'ਚ ਹੈ ਜੀ। ਤਾਂ ਉਹ ਕਹਿੰਦੇ ਨਹੀਂ ਜੀ, ਉਹ Dhab Guru Ki ਹੈ, ਪਰ ਬੂਥ ਸਾਡੇ ਪਿੰਡ ਵੀ ਜੀ ਇੱਕੋ ਲੱਗ ਰਿਹਾ। ਉਹ ਕਹਿੰਦੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਹੀ ਬੂਥ ਲੱਗੂਗਾ ਸਾਡੇ ਪਿੰਡ ਵੀ। ਤਾਂ ਉਸ ਪਿੰਡ ਦੇ ਵਿੱਚ Dhab Guru Ki ਦੇ ਵਿੱਚ ਪਹੁੰਚਿਆ। Dhab Guru Ki ਦੇ ਨੌਜਵਾਨ ਜਿਹੜੇ ਇਸ ਵਕਤ ਵੀ ਚੋਣ ਪ੍ਰਚਾਰ ਦੇ ਵਿੱਚ ਸਨ, ਭਾਈ ਸਰਬਜੀਤ ਸਿੰਘ ਖਾਲਸਾ ਦਾ ਚੋਣ ਪ੍ਰਚਾਰ ਵਿੱਚੋਂ ਹੀ ਫਿਰ ਅਸੀਂ ਜਦੋਂ ਕਾਲ ਕੀਤੀ ਤਾਂ ਇਹ ਆਉਂਦੇ ਨੇ। ਸੋ ਗੱਲਬਾਤ ਅਸੀਂ ਸਾਰਿਆਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ, ਚੜ੍ਹਦੀ।
ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਇੱਕ ਪੋਸਟ ਵਾਇਰਲ ਹੋ ਰਹੀ ਹੈ ਜੀ ਵੀ Dhab Guru Ki ਦੇ ਵਿੱਚ ਇੱਕੇ ਬੂਥ ਲਾਉਣਾ ਜੀ, ਉਹ ਲਾਉਣਾ ਜੀ Bhai Sarabjit Singh ਦਾ, ਸਹੀ ਗੱਲ ਹੈ ਜੀ?
ਬਿਲਕੁਲ ਸਹੀ ਹੈ।
ਉਹ ਕਿਉਂ ਜੀ?
ਉਹ ਕਿਉਂ ਆਏ ਜੀ, ਪਹਿਲਾਂ ਕੋਈ ਜ਼ਿਆਦਾ ਕਰੇਜ ਹੈ ਨਹੀਂ ਸੀ ਭਾਈ ਸਾਹਿਬ ਦਾ, ਸਾਨੂੰ ਪਤਾ ਹੀ ਨਹੀਂ ਸੀ।
ਅੱਛਾ ਜੀ।
4-5 ਦਿਨ ਪਹਿਲਾਂ 20-25 ਨੌਜਵਾਨਾਂ ਨੇ, ਅੰਮ੍ਰਿਤਧਾਰੀ ਸਿੰਘਾਂ ਨੇ ਏਕਾ ਕੀਤਾ ਵੀ ਆਪਾਂ ਭਾਈ ਸਾਹਿਬ ਨੇ ਏਡੀ ਕੁਰਬਾਨੀ ਕੀਤੀ ਹੈ, ਉਹਦੇ ਫਾਦਰ ਸਾਹਿਬ ਨੇ, ਤੇ ਆਪਾਂ ਨੂੰ ਅਕਾਲ ਤਖਤ ਦੇ ਸਨਮੁਖ ਹੁੰਦੇ ਹੋਏ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ।
ਜੀ।
ਪਿੰਡ ਵਿੱਚ ਜਦੋਂ ਵੋਟਾਂ ਕਹਿੰਦੇ ਹੋਏ ਮੇਰੇ ਕੋਲੇ ਪਹੁੰਚੇ, ਮੈਂ ਪਿੰਡ ਸ਼੍ਰੋਮਣੀ Akali Dal ਦਾ ਇੰਚਾਰਜ ਹਾਂ।
ਅੱਛਾ ਜੀ।
ਹਾਂਜੀ, ਪਰ ਬਾਦਲ ਦਾ ਜੀ?
Akali Dal ਅੰਮ੍ਰਿਤਸਰ ਦੇ ਕਿ ਬਾਦਲ।
ਸ਼੍ਰੋਮਣੀ Akali Dal ਬਾਦਲ ਦਾ ਜੀ।
ਅੱਛਾ।
ਪਰ ਜਦੋਂ ਮੇਰੇ ਕੋਲੇ ਪਹੁੰਚੇ, ਉਹਨਾਂ ਨੇ ਮੈਨੂੰ ਵੀ ਬੇਨਤੀ ਕੀਤੀ ਵੀ ਬਹੁਤ ਚਿਰ ਹੋ ਗਿਆ ਆਪਾਂ ਨੂੰ ਕਿਤੇ ਉਸ ਨੂੰ ਵੋਟਾਂ ਪਾਈ ਦੀਆਂ, ਕਿਤੇ Congress ਨੂੰ, ਕਿਤੇ ਝਾੜੂ ਨੂੰ, ਕਿਤੇ Akali Dal ਬਾਦਲ ਨੂੰ, ਅਸੀਂ ਤੁਹਾਡੇ ਮਗਰ ਲੱਗ ਕੇ ਵੋਟਾਂ ਪਾਉਂਦੇ ਵੀ। ਤੇ ਪਰ ਐਤਕੀ ਸਿੱਖ ਕੌਮ ਦਾ ਫਰਜ਼ ਹੈ, ਸਿੱਖ ਕੌਮ ਦੀ ਕੁਰਬਾਨੀ ਦਾ ਹੈ, ਜਿਹਨੇ ਕਿ ਆਪਣੀ ਜਿਉਂਦੀ ਜਾਗਦੀ ਜਵਾਨੀ ਇੰਦਰਾ ਪਾਪਾ ਨੂੰ ਸੋਧ ਕੇ ਕੌਮ ਦੇ ਲੇਖੇ ਲਾਤੀ, ਤੇ ਆਪਾਂ ਵੀ ਇਹਨਾਂ ਬੱਚਿਆਂ ਨੂੰ ਮੋੜਿਆ ਨਹੀਂ ਗਿਆ ਤੇ ਮੈਂ ਮੂਹਰੇ ਹੋ ਕੇ ਇਹਨਾਂ ਦੇ ਨਾਲ ਚੱਲਿਆ।
ਜੀ।
ਮਹਾਰਾਜ ਨੇ ਐਸੀ ਕਲਾ ਵਰਤਾਈ, ਸਾਰੇ ਪਿੰਡ ਨੇ ਸਾਡਾ ਸਾਥ ਦਿੱਤਾ।
ਜੀ।
ਜੋ ਆਮ ਆਦਮੀ ਪਾਰਟੀ ਦੇ ਵਰਕਰ ਵਿੱਚ ਵੀ ਖੜੇ ਇੱਥੇ ਸਾਡੇ ਨਾਲ, ਜਾਂ Akali Dal ਦੇ ਵਰਕਰ, ਸਾਰਿਆਂ ਨੇ ਸਾਥ ਦਿੱਤਾ ਅਤੇ ਅਗਲੇ ਦਿਨ ਹੀ ਅਸੀਂ Bhai Sarabjit Singh ਦਾ ਪਿੰਡ ਆਉਣ ਦਾ ਪ੍ਰੋਗਰਾਮ ਬਣਾ ਲਿਆ।
ਅੱਛਾ ਜੀ।
ਤੇ ਇੰਨਾ ਵਧੀਆ ਇਕੱਠ ਹੋਇਆ, ਬਹੁਤ ਜ਼ਿਆਦਾ ਇਕੱਠ ਹੋਇਆ, ਜਿਹੜੀ ਕਿ ਵੀਡੀਓ ਵਾਇਰਲ ਹੋਈ ਹੈ, ਸਾਰਿਆਂ ਨੇ ਦੇਖੀ ਹੈ।
ਜੀ।
ਹਾਂਜੀ।
ਤੇ ਫਿਰ ਉਹ ਉਸ ਤੋਂ ਬਾਅਦ ਤੁਸੀਂ ਇਹ ਲੈ ਲਿਆ ਫੈਸਲਾ ਵੀ ਇੱਕੋ ਬੂਥ ਲੱਗੂਗਾ?
ਇੱਕੋ ਬੂਥ ਲੱਗੂਗਾ, ਹਾਂਜੀ। ਤੇ ਲੋਕਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਹੈ, ਕਿਉਂਕਿ ਧਰਮ ਪੱਖੋਂ ਸਾਡਾ ਪਿੰਡ ਪਹਿਲਾਂ ਹੀ ਕੁਝ ਜ਼ਿਆਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਡੇ ਗੁਰਦੁਆਰਾ ਸਾਹਿਬ ਵਿੱਚ ਆਏ ਹੋਏ ਹੈ ਤੇ ਧਾਰਮਿਕ ਬਿਰਤੀ ਸਾਡੇ ਪਿੰਡ ਦੀ ਜ਼ਿਆਦਾ ਹੈ।
ਜੀ। ਇੱਥੇ ਕੀ ਸੀ ਇਤਿਹਾਸ ਇਸ ਗੁਰੂ ਘਰ ਦਾ ਜੀ?
ਇੱਥੇ ਗੁਰੂ ਗੋਬਿੰਦ ਸਿੰਘ ਇੱਧਰ ਖਦਰਾਣੇ ਦਾ ਗੁਰੂ ਕੀ ਢਾਬ ਮੱਤੇ ਤੋਂ ਹੁੰਦੇ ਹੋਏ ਢਿਲਵਾਂ ਤੋਂ ਗੁਰਦੁਆਰਾ ਸਾਹਿਬ ਗੋਦਾਵਰੀ ਸਾਹਿਬ ਬਣਿਆ ਹੈ, ਇੱਥੇ ਆ ਕੇ ਦੁਪਹਿਰੇ ਆਰਾਮ ਫਰਮਾਇਆ ਸੀਗਾ ਜੀ।
ਆਰਾਮ ਫਰਮਾਇਆ।
ਇਹ ਹਾਂ, ਜੰਡ ਸਾਹਿਬ ਹੈਗੇ ਉਸ ਟਾਈਮ ਦੇ, ਕਰੀਰ ਸਾਹਿਬ, ਇੱਥੇ ਘੋੜਾ ਬੰਨਿਆ ਸੀਗਾ ਜੀ।
ਅੱਛਾ, ਕਰੀਰ ਦੇ ਨਾਲ, ਠੀਕ ਹੈ ਜੀ। ਤੇ ਪਤਾ ਇਹ ਵੀ ਲੱਗਦਾ ਜੀ, ਕਹਿੰਦੇ ਤੁਹਾਡੇ ਤੇ ਵੀ NSA ਲੱਗਿਆ ਸੀ ਜੀ?
ਹਾਂਜੀ, ਮੈਂ 17 ਸਾਲ ਦੀ ਉਮਰ ਸੀ ਤੇ 10ਵੀਂ ਦੇ ਪੇਪਰ ਦਿੱਤੇ ਸੀ। ਉਸ ਟਾਈਮ ਮੈਂ All India Sikh Student Federation ਦਾ ਮੈਂਬਰ ਬਣਿਆ ਅਤੇ ਕੌਮ ਲਈ ਜਿੰਨਾ ਕੁ ਮੈਂ ਕਰ ਸਕਦਾ ਸੀਗਾ ਸਰਗਰਮੀਆਂ ਵੀ ਕੀਤੀਆਂ, ਤੇ ਉਸ ਟਾਈਮ ਸਾਡੇ ਤੇ ਪਰਚੇ ਹੋਏ ਤੇ 17 ਸਾਲ ਦੀ ਉਮਰ ਵਿੱਚ ਹੀ ਮੇਰੇ ਤੇ NSA ਦਾ ਬਹੁਤ ਹੀ ਜਿਹੜਾ ਖਤਰਨਾਕ ਕੇਸ ਹੈ, ਉਸ ਟਾਈਮ ਵਿਰਲੇ ਲੋਕਾਂ ਤੇ ਲੱਗਦਾ ਸੀ, ਲੱਗਿਆ।
ਜੀ।
ਤੇ Faridkot ਜੇਲ੍ਹ ਵਿੱਚ ਉਸ ਟਾਈਮ ਮੈਂ ਇਕੱਲਾ ਹੀ 17 ਸਾਲ ਦਾ ਸੀ ਤੇ ਉਹ ਟਾਈਮ ਮੇਰੇ ਲਈ ਬੜਾ ਦੁੱਖ ਭਰਿਆ ਸੀ। ਤੇ ਉਹ ਟਾਈਮ ਨੂੰ ਦੇਖ ਕੇ ਜਦੋਂ ਅੱਜ Sarabjit Singh ਦਾ ਨਾਂ ਆਇਆ ਤੇ ਮੇਰੇ ਆਪ ਦਾ ਟਾਈਮ ਯਾਦ ਆ ਗਿਆ ਕਿ ਉਹਨਾਂ ਸਰਕਾਰਾਂ ਨੇ ਸਾਡੇ ਨਾਲ ਵੀ ਧੱਕਾ ਕੀਤਾ ਹੈ ਤੇ ਸਾਨੂੰ ਇਸ ਕੌਮ ਲਈ ਕੁਰਬਾਨੀ ਇੰਨੀ ਕੁ ਤਾਂ ਕਰ ਸਕਦੇ ਹਾਂ ਕਿ ਜੇ ਕਿਸੇ ਨੇ ਆਪਦਾ ਪਰਿਵਾਰ ਖੰਡਾ ਲਿਆ, ਆਪਦੀਆਂ ਜਾਨਾਂ ਦੇ ਦਿੱਤੀਆਂ, ਤੇ ਅਸੀਂ ਉਸ ਅਕਾਲ ਤਖਤ ਵਾਸਤੇ ਇੰਨੀ ਕੁਰਬਾਨੀ ਜ਼ਰੂਰ ਕਰਾਂਗੇ ਜਿੱਥੇ ਜਾ ਕੇ ਅਸੀਂ ਆਪਦਾ ਸਿਰ ਝੁਕਾਉਂਦੇ ਹਾਂ, ਤੇ ਉਸ ਲਈ ਕੁਝ ਕਰ ਸਕੀਏ ਤੇ ਅੱਜ ਵੋਟ ਦੇ ਰੂਪ ਵਿੱਚ ਕਰ ਸਕਦੇ ਹਾਂ ਜੀ।
ਤੁਸੀਂ ਕਿਹਾ ਤੁਸੀਂ ਸਭ ਤੋਂ ਛੋਟੇ ਸੀ, ਹਾਲਾਂਕਿ ਵਲਟੋਹਾ ਸਾਹਿਬ ਵੀ ਕਹਿੰਦੇ ਵੀ ਮੈਂ ਵੀ ਛੋਟਾ ਸੀਗਾ ਜੀ। ਤਾਂ ਉਸ ਤੋਂ ਬਾਅਦ ਤੁਸੀਂ ਰਾਜਨੀਤੀ ਦੇ ਵਿੱਚ, ਜਿਵੇਂ ਹੁਣ ਤੁਸੀਂ Akali Dal ਦੇ ਚਲੋ ਇੱਥੋਂ ਇੰਚਾਰਜ ਹੋ, ਤਾਂ ਤੁਸੀਂ ਵੈਸੇ ਤੁਹਾਨੂੰ ਵਿਧਾਇਕ ਕਿਸੇ ਪਾਰਟੀ ਨੇ ਕੋਈ ਦਿੱਤੀ ਨਹੀਂ ਟਿਕਟ ਜੀ ਕਦੇ?
ਨਹੀਂ, ਗੱਲ ਇਹ ਹੋਇਆ ਜੀ, ਮੈਂ ਇੱਕ ਗਰੀਬ ਸੀਗਾ ਜੀ, ਜ਼ਮੀਨ ਮੇਰੇ ਕੋਲੇ ਥੋੜੀ ਸੀ।
ਅੱਛਾ।
ਤੇ ਉਹਨਾਂ ਸੰਘਰਸ਼ ਦੌਰਾਨ ਮੇਰਾ ਘਰ ਡਾਵਾਂਡੋਲ ਹੋ ਗਿਆ। ਹੁਣ ਤੁਹਾਨੂੰ ਪਤਾ ਜੀ ਸਭ ਪੈਸੇ ਵਾਲੇ ਦੀਆਂ ਚੱਲਦੀਆਂ, ਆਮ ਬੰਦੇ ਨੂੰ ਕੌਣ ਪੁੱਛਦਾ ਜੀ। ਤੇ ਨਾ ਹੀ ਮੇਰੀ ਕੋਈ ਸੋਚ ਸੀ ਕਿਸੇ ਪਾਸੇ, ਆਪਾਂ ਤਾਂ ਸੇਵਾ ਕਰਨ ਵਾਲੇ ਬੰਦੇ ਆ ਜੀ।
ਤੇ ਅੱਜ ਆ ਰੱਬ ਨੇ ਬਹੁਤ ਵੱਡੀ ਸੇਵਾ ਫੇਰ ਦਿੱਤੀ ਹੈ। ਐਦੂੰ ਵੱਡੀ ਇੱਜ਼ਤ ਕਿਹੜੀ ਹੈ ਜੇ Sarabjit Singh ਨੂੰ ਅਸੀਂ ਐਮਪੀ ਬਣਾ ਕੇ ਦਿੱਲੀ ਦੀ ਪਾਰਲੀਮੈਂਟ 'ਚ ਰਾਜੀਵ ਗਾਂਧੀ ਦੇ ਤੇ ਮੁੰਡੇ ਦੇ ਬਰਾਬਰ ਜਾ ਕੇ ਬਿਠਾ ਦਈਏ, ਤੇ ਹੋਰ ਇਸ ਤੋਂ ਵੱਡੀ ਸਾਨੂੰ ਖੁਸ਼ੀ ਵਾਲੀ ਕਿਹੜੀ ਗੱਲ ਹੈ ਜੀ?
ਤੁਹਾਡੀ ਪਾਰਟੀ ਨੇ ਖੁਦ ਇੱਥੇ ਜੀ ਕੈਂਡੀਡੇਟ ਦਿੱਤਾ ਹੋਇਆ ਹੈ, ਤਾਂ ਤੁਸੀਂ ਉਹਨਾਂ ਦੇ ਮਗਰ ਵੀ ਜਾ ਸਕਦੇ ਸੀ ਕਿ ਸ਼੍ਰੋਮਣੀ Akali Dal, ਜੇ ਤੁਸੀਂ ਮੰਨਦੇ ਹੋ ਉਹਨਾਂ ਦੀ ਕੁਰਬਾਨੀ, ਤਾਂ Akali Dal ਨੇ ਕਿਉਂ ਨਹੀਂ ਮੰਨਿਆ ਜੀ ਵੀ ਕੁਰਬਾਨੀ ਵਾਲਾ ਬਈ ਪਰਿਵਾਰ ਹੈ?
ਨਹੀਂ ਜੀ, Akali Dal ਦੇ ਉਮੀਦਵਾਰ ਦੇ ਮਗਰ ਪਹਿਲਾਂ ਇੱਕ ਦੋ ਵਾਰੀ ਮੈਂ ਜਾ ਵੀ ਵੜਿਆ ਸੀ, ਜਦੋਂ ਮੈਨੂੰ ਪਤਾ ਨਹੀਂ ਸੀ ਭਾਈ ਸਾਹਿਬ ਖੜੇ ਆ।
ਅੱਛਾ ਜੀ।
ਤੇ ਪਰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਹਦਾ ਇੱਕਦਮ ਮਨ ਬਣਾ ਲਿਆ, ਕਿਉਂਕਿ ਇਹਨਾਂ ਦੀ ਕੁਰਬਾਨੀ ਦੇ ਮੁਕਾਬਲੇ ਤਾਂ ਕਿਸੇ ਦੀ ਕੁਰਬਾਨੀ ਨਹੀਂ। Akali Dal ਦੀ ਆਪਦੀ ਪਾਰਟੀ ਲਈ ਕੁਰਬਾਨੀ ਹੋ ਸਕਦੀ ਹੈ, ਹੋਰ ਉਹਨਾਂ ਨੇ ਸੰਘਰਸ਼ ਲੜੇ ਕੁਰਬਾਨੀ ਹੋ ਸਕਦੀ ਹੈ, ਪਰ ਜਿੱਥੇ ਕੁਰਬਾਨੀ ਸ਼ਹੀਦ ਬੇਅੰਤ ਸਿੰਘ ਦੀ ਹੈ, ਉਹਦੇ ਮੁਕਾਬਲੇ ਤਾਂ ਸਭ ਕੁਰਬਾਨੀਆਂ ਪਾਉਣੀਆਂ ਜੀ। ਉਹ ਤਾਂ ਅਸੀਂ ਸਾਰੀ ਉਮਰ ਦੇ ਨਹੀਂ ਸਕਦੇ, ਜਿਹਨੇ ਸਾਡਾ ਅਕਾਲ ਤਖਤ ਢਹਿ ਢੇਰੀ ਕਰਤਾ ਤੇ ਸਾਨੂੰ ਜਮਾਂ ਗੁਰੂ ਤੋਂ ਬੇਮੁਖ ਵਾਲੇ ਕਰਤਾ। ਤੇ ਇਸ ਕਰਕੇ ਅਸੀਂ ਅੱਜ ਇਹ ਸਾਰੀ ਸੰਗਤ ਨੂੰ, ਜਿੰਨੇ ਲੋਕ ਮੇਰੀ ਆਵਾਜ਼ ਸੁਣਦੇ ਆ Faridkot ਜ਼ਿਲ੍ਹੇ ਦੇ, ਖਾਸ ਕਰਕੇ ਸਾਰੇ ਪੰਜਾਬ ਦੇ ਵੀ, ਜੋ ਕੁਰਬਾਨੀ ਵਾਲੇ ਪਰਿਵਾਰ ਵੋਟਾਂ ਵਿੱਚ ਇਲੈਕਸ਼ਨਾਂ ਵਿੱਚ ਖੜੇ ਆ ਐਮਪੀ 'ਚ, ਉਹਨਾਂ ਸਾਰਿਆਂ ਨੂੰ ਜਿਤਾ ਕੇ ਪਾਰਲੀਮੈਂਟ ਭੇਜੋ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਪੰਜਾਬੀ ਸਿੱਖਾਂ ਦੀ ਗੈਰਤ ਜੇ ਜਿਉਂਦੀ ਹੈ।
ਜੀ, ਤੇ ਕਰਮਜੀਤ ਅਨਮੋਲ ਵੀ ਤਾਂ ਪੱਗ ਬੰਨ੍ਹ ਕੇ ਜੀ ਪ੍ਰਚਾਰ ਕਰਦੇ ਨੇ ਪੂਰਾ, ਉਹ ਕਹਿੰਦੇ ਮੈਂ ਵੀ ਸਰਦਾਰ ਹਾਂ ਭਾਈ।
ਨਹੀਂ, ਸਰਦਾਰ ਉਹ ਵੀ ਹੈ, ਜਿਹੜੀ ਕੁਰਬਾਨੀ ਦਾ ਮੁੱਲ ਨਹੀਂ ਨਾ ਜੀ। ਉਹ ਇੱਕ ਗਾਉਣ ਵਾਲਾ ਹੈ, ਅਸੀਂ ਉਹਦੀ ਕਦਰ ਕਰਦੇ ਹਾਂ ਉਸ ਪੱਖੋਂ, ਅਸੀਂ ਵੀ ਉਹਦੀਆਂ ਫਿਲਮਾਂ ਦੇਖਦੇ ਹਾਂ, ਉਹਦੇ ਚੁਟਕਲੇ ਸੁਣਦੇ ਹਾਂ, ਪਰ ਜਿਹੜੀ ਕੁਰਬਾਨੀ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦੀ ਹੈ, ਉਹ ਤਾਂ ਕਿਸੇ ਦੀ ਵੀ ਨਹੀਂ। ਉਹ ਸਾਡੇ ਸ਼੍ਰੋਮਣੀ ਸ਼ਹੀਦ ਹੈ, ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਜੀ?
ਤਾਂ ਬਿਲਕੁਲ ਐਨਐਸਏ ਕਟਨੌਲਾ ਔਰ ਸ਼੍ਰੋਮਣੀ Akali Dal ਦੇ ਇੰਚਾਰਜ ਨੇ, ਸਰਕਲ ਇੰਚਾਰਜ। ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਪਾਰਟੀ ਨਾਲ ਵੀ ਕਿਸੇ ਦੀ ਸਪੋਰਟ ਕਰਦੇ ਸੀ ਵੈਸੇ, ਰਾਜਨੀਤਿਕ ਪਾਰਟੀ?
ਨਹੀਂ ਜੀ ਨਹੀਂ, ਕਿਸੇ ਪਾਰਟੀ ਵਾਲੇ ਨਹੀਂ ਸੀਗੇ ਜੀ।
ਠੀਕ ਹੈ ਜੀ। ਤੇ ਇੱਧਰ ਕਿਵੇਂ ਹੁਣ ਤੁਸੀਂ ਜੀ ਆ ਪ੍ਰਚਾਰ ਤੋਂ ਆਏ ਹੋ?
ਇੱਧਰ ਹਾਂਜੀ, ਆਪਣੇ ਨੌਜਵਾਨ ਸਾਰੇ ਭਰਾ ਜੀ ਆਪਣੇ, ਇਹਨਾਂ ਨਾਲ ਰਲ ਕੇ ਫਿਰ ਸਾਨੂੰ ਵਧੀਆ ਲੱਗਦਾ ਜੀ।
ਠੀਕ ਹੈ।
ਹਾਂਜੀ। ਤਾਂ
ਕੀ ਚੀਜ਼ ਦੇਖੀ ਹੈ ਜੀ ਵੀ ਹਾਂਜੀ Bhai Sarabjit Singh ਦੇ ਮਗਰ ਲੱਗਣਾ ਜੀ? ਕਿਉਂਕਿ ਜਿਨ੍ਹਾਂ ਦੀ ਬਹੁਤ ਲੋਕ ਤਾਂ ਇਹ ਕਹਿੰਦੇ ਨੇ ਵੀ ਜਿਹਦੀ ਕੁਰਬਾਨੀ ਸੀ ਭਾਈ ਉਹ ਤਾਂ ਤੁਰ ਗਿਆ, ਅੱਗੇ ਪਰਿਵਾਰ ਕਰੂਗਾ ਕੁਰਬਾਨੀ ਜਾਂ ਲਾਹਾ ਲਊਗਾ, ਇਹ ਨਹੀਂ ਨਾ ਪਤਾ।
ਨਹੀਂ ਜੀ, ਲਾਹਾ ਤਾਂ ਉਹਨਾਂ ਨੇ ਕੀ ਲੈਣਾ, ਇੰਨਾ ਚਿਰ ਪਹਿਲਾਂ ਕੀ ਲਾਹਾ ਲੈ ਲਿਆ ਉਹਨਾਂ ਨੇ। ਹਾਂਜੀ।
ਜੀ ਬਿਲਕੁਲ। ਸੋ ਕੀ ਨਾਮ ਵੀਰੇ?
ਮਨਦੀਪ ਸਿੰਘ ਜੀ।
ਕਿੱਥੋਂ, ਇਸੇ ਪਿੰਡ ਤੋਂ?
ਹਾਂਜੀ ਹਾਂਜੀ, ਇਸੇ ਪਿੰਡ ਤੋਂ।
ਤੇ ਹੁਣ ਕਿੱਥੋਂ ਆਏ ਤੁਸੀਂ?
ਹੁਣ ਮੈਂ ਤਾਂ ਘਰੋਂ ਆਇਆ ਜੀ।
ਘਰੋਂ ਆਏ ਹੋ, ਠੀਕ ਹੈ। ਤੇ ਕਿਵੇਂ ਵੇਖਦੇ ਹੋ ਪਿੰਡ ਨੇ ਜਿਹੜਾ ਐਲਾਨ ਕੀਤਾ, ਨਾਲ ਹੀ ਹੋ ਫਿਰ?
ਸਾਡਾ ਪਿੰਡ ਬਹੁਤ ਵਧੀਆ ਜੀ, ਭਾਵੇਂ ਨਿੱਜੀ ਦੁਸ਼ਮਣੀਆਂ ਹੋਣ, ਕੁਛ ਹੋਵੇ, ਆਹ ਆਪਸੀ ਰੰਜਿਸ਼ ਛੱਡ ਕੇ ਅਸੀਂ ਇਕਜੁੱਟ ਹੋ ਜਾਂਦੇ ਆ।
ਅੱਛਾ।
ਹਾਂ, ਸਿੱਖੀ ਵਾਲੇ ਮਸਲੇ ਜਾਂ ਕਿਸਾਨੀ ਵਾਲੇ ਮਸਲੇ ਹੋਣ, ਸਾਡਾ ਸਾਰਾ ਪਿੰਡ ਇੱਕ ਹੋ ਜਾਂਦਾ ਜੀ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹ ਪਿੰਡ ਤੇ।
ਪਰ ਉਹ ਕਹਿੰਦੇ ਜੀ ਆਟਾ ਦਾਲ ਤਾਂ ਫਿਰ ਸਾਡੀ ਪਾਰਟੀਆਂ ਹੀ ਦੇ ਸਕਦੀਆਂ ਜਾਂ ਬਿਜਲੀ ਮੁਫਤ ਜੀ, ਹੋਰ ਚੀਜ਼ਾਂ।
ਉਹ ਤਾਂ ਜੀ ਫਿਰ ਆਪਾਂ ਨੂੰ ਇਸ ਕੰਮਾਂ ਚ ਉਲਝਾ ਲਿਆ ਨਾ, ਇਸ ਕੰਮਾਂ ਚ ਉਲਝਾ ਲਿਆ, ਮੁਫਤ ਦੀਆਂ ਦੇ ਕੇ ਚੀਜ਼ਾਂ ਆਪਾਂ ਨੂੰ ਬਈ ਆ ਜਿਹੜਾ ਆਪਾਂ ਆਤਮ ਨਿਰਭਰ ਸੀਗੇ, ਉਹ ਖਤਮ ਕਰਨਾ ਚਾਹੁੰਦੇ ਆ।
ਹਾਂਜੀ,
ਕੋਈ ਵੀ ਪਾਰਟੀ ਆ ਜੇ, Akali Dal, Congress, ਝਾੜੂ ਵਾਲੇ, ਇਹ ਆਪਣਾ ਕੁਝ ਨਹੀਂ ਸਵਾਰ ਸਕਦੇ। ਆਪਾਂ ਨੂੰ ਸਿੱਖ ਕੌਮ ਨੂੰ Bhai Sarabjit Singh ਵਰਗੇ ਬਈ ਐਮਪੀ ਐਮਐਲਏ ਬਣਾਉਣੇ ਚਾਹੀਦੇ ਆ ਵੀ ਆਪਣੀ ਕੌਮ ਦਾ ਤੇ ਕਿਸਾਨੀ ਦਾ ਭਵਿੱਖ ਸਵਰ ਜੇ।
ਜੀ ਬਿਲਕੁਲ। ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਫਾਦਰ ਸਾਹਿਬ ਤੇ ਲੱਗੀ ਰਹੀ ਐਨਐਸ ਮੇਰੇ ਨਾਲ ਜੀ।
ਅੱਛਾ ਜੀ।
ਇਹ ਵੀ ਪਿੰਡ ਢਾਬ ਤੋਂ ਹੈ ਜੀ।
ਅੱਛਾ ਜੀ। ਹਾਂਜੀ ਬਾਈ ਜੀ, ਫਾਦਰ ਸਾਹਿਬ ਵੀ ਫਿਰ ਕੁਰਬਾਨੀ ਵਾਲਾ ਜੀ ਪਰਿਵਾਰ ਤੁਹਾਡਾ ਵੀ?
ਪੂਰਾ ਚੱਲੇ ਜੀ ਪਹਿਲੇ ਦਿਨ ਤੋਂ ਹੀ ਲੈ ਕੇ।
ਹਾਂਜੀ।
ਵੀ ਜਿੰਨੀ ਵੀ ਪ੍ਰਮਾਤਮਾ ਸੇਵਾ ਲੈਂਦੇ ਆ ਉਧਰ ਜ਼ਰੂਰ।
ਤੁਹਾਡੇ ਮਨ 'ਚ ਨਹੀਂ ਆਇਆ ਵੀ ਵੋਟਾਂ ਵੋਟਾਂ 'ਚ ਖੜੀਏ ਜੀ?
ਨਹੀਂ ਜੀ, ਇਦਾਂ ਦਾ ਕੋਈ ਨਹੀਂ ਗਾ ਜੀ।
ਇਹੀ ਕੁਰਬਾਨੀ ਹੁੰਦੀ ਹੈ ਜੀ, ਵੋਟਾਂ ਵਾਲਾ ਤਾਂ ਫਿਰ ਲਾਹਾ ਹੀ ਹੋ ਗਿਆ ਨਾ।
ਜੀ ਜੀ।
ਵੀ ਕੈਸ਼ ਕਰ ਲਈਏ ਹੁਣ, ਦਿੱਤੀ ਸੀ ਕਦੇ, ਹਨਾ ਜੀ?
ਜੀ ਜੀ।
ਤੇ ਕਿਵੇਂ ਵੇਖਦੇ ਹੋ ਜੀ ਆ ਜਿਹੜਾ ਤੁਸੀਂ ਪਿੰਡ ਵਾਲਿਆਂ ਨੇ ਇੱਕ ਐਲਾਨ ਕੀਤਾ ਜੀ, ਇਹ ਬਹੁਤ ਵੱਡੇ?
ਮੈਨੂੰ ਆਪਣੇ ਪਿੰਡ ਦੇ ਖਾਸ ਕਰ ਨੌਜਵਾਨਾਂ ਤੇ ਬਹੁਤ ਜ਼ਿਆਦਾ ਮਾਣ ਆ ਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਜਿਹੜੇ ਨੌਜਵਾਨਾਂ ਨੇ ਇਹ ਫੈਸਲਾ ਲਿਆ ਵੀ ਆਪਾਂ ਜਿੰਨੇ ਵੀ ਪਿੰਡ ਦੇ ਰਾਜਨੀਤਿਕ ਆਗੂ ਆ, ਚਾਹੇ ਉਹ Congress ਦੇ ਆ, Akali Dal ਬਾਦਲ ਦੇ ਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਆ, ਇਹਨਾਂ ਨੌਜਵਾਨਾਂ ਨੇ ਏਕਾ ਕੀਤਾ ਵੀ ਆਪਾਂ ਸਾਰਿਆਂ ਦੇ ਘਰ ਜਾ ਕੇ ਆਪਾਂ ਰਿਕੁਐਸਟ ਕਰੀਏ ਵੀ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਐਤਕੀ ਆਪਾਂ Bhai Sarabjit Singh ਦਾ ਸਾਥ ਦੇਈਏ। ਸਾਰਿਆਂ ਨੇ ਅਸੀਂ ਏਕਾ ਕਰਕੇ ਹਰ ਇੱਕ ਦੇ ਘਰੇ ਗਏ, ਜੋ ਵੀ ਰਾਜਨੀਤਿਕ ਆਗੂ ਸੀ ਪਿੰਡ ਪਿੰਡ ਪੱਧਰ ਦਾ, ਤੇ ਉਦੋਂ ਜ਼ਿਆਦਾ ਮਾਣ ਉਹਨਾਂ ਨੇ ਸਾਰਿਆਂ ਨੇ ਦਿੱਤਾ ਜੀ।
ਜੀ।
ਚਾਹੇ ਉਹ Congress ਦਾ, ਆਮ ਆਦਮੀ ਪਾਰਟੀ ਦਾ ਹੈ, ਜਾਂ ਮੌਜੂਦਾ ਸਰਪੰਚ ਆ Congress ਦੇ, ਉਹਨਾਂ ਨੇ ਵੀ ਇਹੀ ਸਾਨੂੰ ਕਿਹਾ ਵੀ ਕਿਸੇ ਪਾਰਟੀ ਦਾ ਕੋਈ ਬੂਥ ਨਹੀਂ ਲੱਗੂਗਾ।
ਅੱਛਾ, ਕਾਂਗਰਸੀ ਸਰਪੰਚ ਨੇ ਵੀ?
ਹਾਂਜੀ, ਉਹਨਾਂ ਨੇ ਵੀ ਕਿਹਾ ਜੀ, ਜਦੋਂ ਅਸੀਂ ਉਹਨਾਂ ਦੇ ਘਰੇ ਜਾ ਕੇ ਬੇਨਤੀ ਕੀਤੀ, ਉਹਨਾਂ ਨੇ ਕਿਹਾ ਵੀ ਕਿਸੇ ਪਾਰਟੀ ਦਾ ਕੋਈ ਬੂਥ ਨਹੀਂ ਲੱਗੂਗਾ ਜੀ।
ਅੱਛਾ।
ਹਾਂਜੀ।
ਤਾਂ ਬਹੁਤ ਹਾਂਜੀ।
ਹੋਰਾਂ ਪਾਰਟੀਆਂ ਦੇ ਬੋਰਡ ਜਿਹੜੇ ਆ ਪੋਸਟਰ ਲੱਗੇ ਸੀ, ਉਹ ਵੀ ਪੱਟ ਤੇ ਸਾਰੇ। ਹਾਂਜੀ, ਕੱਲੇ ਭਾਈ ਸਾਹਿਬ ਦੇ ਲੱਗਣਗੇ, ਝੰਡੇ ਵੀ ਇਹਦੇ ਲੱਗੇ ਆ, ਹੋਰ ਵੀ ਲਾਵਾਂਗੇ, ਇਹਨਾਂ ਦੇ ਬੈਨਰ ਲੱਗਣਗੇ।
ਹਾਂਜੀ।
ਬਸ ਜਦੋਂ ਅਸੀਂ ਲੋਕਾਂ ਦੇ ਘਰੇ ਜਾ ਕੇ ਬੇਨਤੀ ਕੀਤੀ ਵੀ ਹੋਰ ਵੋਟ ਨਾ ਲਾਓ, ਤੇ ਪਰ ਬੜੇ ਸਤਿਕਾਰ ਨਾਲ ਲੋਕਾਂ ਨੇ ਸਾਡਾ ਸਾਥ ਦਿੱਤਾ। ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਠੀਕ ਆ ਜੇ ਤੁਸੀਂ ਇੰਨਾ ਕਰ ਸਕਦੇ ਆ, ਅਸੀਂ ਇੰਨਾ ਵੀ ਨਹੀਂ ਕਰ ਸਕਦੇ ਇੱਕ ਵਾਰੀ ਸਾਰੀਆਂ ਵੋਟਾਂ ਅਕਾਲ ਤਖਤ ਨੂੰ ਸਮਾਪਤ ਕਰ ਸਕੀਏ। ਸੋ ਸਾਡਾ ਫਰਜ਼ ਬਣਦਾ, ਅਸੀਂ ਇੱਕ ਸਵੇਰ 4 ਵਜੇ ਉੱਠ ਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਆਂ, ਹਰਮੰਦਰ ਸਾਹਿਬ ਜਾਂਦੇ, ਅਕਾਲ ਤਖਤ ਵੱਲ ਵੇਖਦੇ ਆਂ ਵੀ ਆਹ ਅਕਾਲ ਤਖਤ ਸੀ ਜਿਹੜਾ ਇੰਦਰਾ ਗਾਂਧੀ ਨੇ ਸਾਡਾ ਢਾਇਆ ਸੀ। ਕੀ ਅੱਜ ਅਸੀਂ ਵੋਟਾਂ ਪਾ ਕੇ ਜੋ Sarabjit Singh ਇੱਕ ਨਿਮਾਣੇ ਹੋ ਕੇ ਖੜੇ ਆ ਤੇ ਰੱਬ ਦੇ ਰੱਬਾ ਰੂਪੀ ਬੰਦੇ ਆ, ਕੀ ਅਸੀਂ ਉਹਨੂੰ ਇੰਨੀ ਕੁਰਬਾਨੀ ਨਹੀਂ ਦੇ ਸਕਦੇ, ਇੱਕ ਵੋਟ ਦੇ ਸਕੀਏ ਐਮਪੀ ਦੀ? ਬੜੇ ਸਾਲ ਹੋ ਗਏ ਸਾਨੂੰ ਹਰ ਇੱਕ ਪਾਰਟੀ ਨੂੰ ਵੋਟਾਂ ਪਾ ਕੇ ਦੇਖ ਲਈਆਂ, ਤੇ ਸਾਡਾ ਫਰਜ਼ ਬਣਦਾ, ਸਮੁੱਚੀ ਸਿੱਖ ਕੌਮ ਦਾ ਫਰਜ਼ ਬਣਦਾ, ਜਿੱਥੇ ਵੀ ਆਪਣੇ ਕੁਰਬਾਨੀ ਵਾਲੇ ਪਰਿਵਾਰ ਖੜੇ ਆ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਡਾ ਫਰਜ਼ ਬਣਦਾ ਹੈ। ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਵੋਟਾਂ ਕੁਰਬਾਨੀਆਂ ਵਾਲੇ ਪਰਿਵਾਰਾਂ ਨੂੰ ਪਾਵੋ ਤੇ Faridkot ਜ਼ਿਲ੍ਹੇ ਦੇ ਵੋਟਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਸਰਬਜੀਤ ਸਿੰਘ ਖਾਲਸਾ ਜੀ ਨੂੰ ਪਾ ਕੇ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਵਿੱਚ ਜਿਤਾ ਕੇ, ਦਿੱਲੀ ਦੀਆਂ ਐਮਪੀ ਦੀਆਂ ਪੌੜੀਆਂ ਚੜਾ ਕੇ ਤੇ ਆਪਾਂ ਉੱਥੇ ਭੇਜੀਏ।
ਇੱਕ ਬੇਅੰਤ ਸਿੰਘ ਜੀ ਕੁਰਬਾਨੀ ਵਾਲੇ ਹੋ ਗਏ, ਦੂਜਾ ਬੇਅੰਤ ਸਿੰਘ ਬੁੱਚੜ ਹੋ ਗਿਆ।
ਹਾਂਜੀ।
ਹੁਣ ਬਹੁਤ ਸਾਰੇ ਲੋਕ ਇਹ ਵੀ ਚਰਚਾ ਦੇ ਵਿੱਚ ਹੈ ਜੀ ਵੀ ਕਈ ਵਾਰ ਜਿਨ੍ਹਾਂ ਨੂੰ ਪਤਾ ਨਹੀਂ ਨਾ ਵੀ ਬੇਅੰਤ ਸਿੰਘ ਕੌਣ ਸੀ, ਹੁਣ ਉਹ ਦੂਜੀਆਂ ਪਾਰਟੀਆਂ ਵਾਲੇ ਇਹ ਕਹੀ ਜਾਂਦੇ ਆ, ਜਦੋਂ ਪੁੱਛਦੇ ਵੀ ਬੇਅੰਤ ਸਿੰਘ ਕਿਹੜਾ, ਵੀ ਸਰਬਜੀਤ ਖੜਾ, ਕਿਹੜੇ ਬੇਅੰਤ ਦਾ ਪੁੱਤ, ਉਹ ਕਹਿੰਦੇ ਉਹੀ ਬੁੱਚੜ ਦਾ ਪੁੱਤ, ਉਹ ਕਹਿੰਦੇ ਅਸੀਂ ਨਹੀਂ ਬੁੱਚੜ ਨੂੰ ਵੋਟਾਂ ਪਾਉਣੀਆਂ। ਉਹ ਇਸ ਕਰਕੇ ਉਧਰ ਨੂੰ ਕਰਕੇ ਬੇਅੰਤ ਦੂਏ ਦਾ ਲਾਹਾ ਉਹ ਕਰ ਰਹੇ ਨੁਕਸਾਨ ਜੀ।
ਨਹੀਂ ਕਰ ਰਹੀ ਜੀ, ਲੋਕ ਪੜ੍ਹੇ ਲਿਖੇ ਆ, ਸਾਰਾ ਸੋਸ਼ਲ ਮੀਡੀਆ ਦਾ ਤੁਹਾਡੇ ਵਰਗੇ ਸੱਜਣਾਂ ਦੀ ਬੜੀ ਦੇਣ ਹੈ। ਤੁਹਾਡਾ ਬਹੁਤ ਧੰਨਵਾਦ, ਸਾਡੇ ਪਿੰਡ ਆਏ ਆ, ਸਭ ਜਾਣੂ ਜਾਣ ਹੈ। ਇੱਕ ਬੁੱਚੜ ਸੀ ਜੀ ਨੇ ਪਤਾ ਨਹੀਂ ਕਿੰਨੇ ਲੱਖਾਂ ਮੁੰਡੇ ਸਾਡੇ ਸ਼ਹੀਦ ਕਰਤੇ, ਕੋਹ ਕੋਹ ਕੇ ਮਾਰ ਦਿੱਤੇ, ਤੇ ਇੱਕ ਇਹ ਪਰਿਵਾਰ ਹੈ ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਹੈ। ਇਸ ਗੱਲ ਤੋਂ ਭਲੀ ਭਾਂਤ ਸਾਡੇ ਛੋਟੇ ਛੋਟੇ ਬੱਚੇ ਵੀ ਜਾਣੂ ਹੈ, ਤੇ ਜਿਹੜੇ ਵੋਟਰ 21 ਸਾਲ ਦੇ ਜਾਂ 18 ਸਾਲ ਦੇ ਹੋ ਚੁੱਕੇ ਆ, ਉਹ ਚੰਗੀ ਤਰ੍ਹਾਂ ਸਮਝਦੇ ਆ ਕਿਹੜਾ ਬੇਅੰਤ ਸਿੰਘ ਬੁੱਚੜ ਸੀ ਤੇ ਕਿਹੜਾ ਬੇਅੰਤ ਸਿੰਘ ਸਾਡੀ ਸਿੱਖ ਕੌਮ ਦਾ ਸਿਰਮੌਰ ਸ਼ਹੀਦ ਹੈ ਜੀ।
ਜੀ, ਤਾਂ ਹੁਣ ਕਿੱਥੋਂ ਆਏ ਜੀ ਤੁਸੀਂ, ਕਿ ਪ੍ਰਚਾਰ ਕਿੱਥੇ ਕਰਨ ਗਏ ਹੋ ਜੀ?
ਹੁਣ ਇੱਧਰ ਸੁਬਾਹ ਕੋਟਕਪੂਰੇ ਤੋਂ ਸਾਡਾ ਰਾਉਂਡ ਚੱਲਿਆ ਸੀ, ਬਹੁਤ ਵੱਡਾ ਇਕੱਠ ਸੀਗਾ। 20-25 ਪਿੰਡਾਂ ਚੋਂ ਹੁੰਦੇ ਹੋਏ ਸਾਰੇ ਪਿੰਡਾਂ ਚੋਂ ਬਹੁਤ ਵੱਡਾ ਸਾਨੂੰ ਸੰਘਰਸ਼ ਮਿਲ ਰਿਹਾ, ਸਫਲਤਾਪੂਰਵਕ ਮਿਲ ਰਿਹਾ ਹੈ। ਕਿਸੇ ਵੀ ਪਿੰਡ 'ਚ ਐਸਾ ਮਹਿਸੂਸ ਨਹੀਂ ਹੋਇਆ ਕਿ ਕਿਸੇ ਭਾਈ ਸਾਹਿਬ ਦੀ ਵੋਟ ਘੱਟ ਹੋਵੇ। ਘੱਟੋ ਘੱਟ 20-25 ਪਿੰਡਾਂ ਦਾ ਸੁਬਾਹ ਦਾ ਅਸੀਂ ਰਾਉਂਡ ਲਾਇਆ ਹੈ। ਹੁਣ ਵੀ ਪੰਜ ਚਾਰ ਪਿੰਡ ਰਹਿੰਦੇ ਸੀ, ਵੀ ਜੇ ਤੁਹਾਡਾ ਪਤਾ ਲੱਗਾ ਹੈ, ਇਸ ਕਰਕੇ ਤੁਹਾਨੂੰ ਇੱਥੇ ਮਿਲਣ ਵਾਸਤੇ ਆਏ।
ਬਹੁਤ ਧੰਨਵਾਦ ਜੀ। ਸੋ ਪਿੰਡ Dhab Guru Ki ਤੇ ਗੁਰੂ ਕੀ ਢਾਬ, ਇਹ ਪਿੰਡਾਂ ਨੇ ਜਾਂ ਹੋਰ ਬਹੁਤ ਸਾਰੇ ਪਿੰਡ ਨੇ, ਮੜਾਕ ਪਿੰਡ ਦੀ ਜਿਹੜੀ ਹੈ ਆਪਾਂ ਨੇ ਇੰਟਰਵਿਊ ਤੁਹਾਨੂੰ ਦਿਖਾਈ ਸੀਗੀ। ਪਿੰਡ ਬਹੁਤ ਨੇ ਜਿਨ੍ਹਾਂ ਨੇ ਇਹ ਕੀਤਾ ਵੀ ਆਪਾਂ ਜਿਹੜਾ ਇੱਕ ਹੀ ਪਾਰਟੀ ਦਾ ਜਾਂ ਇੱਕ ਹੀ ਵਿਅਕਤੀ ਦਾ ਉਮੀਦਵਾਰ ਦਾ ਜਿਹੜਾ ਬੂਥ ਲਗਾਵਾਂਗੇ, ਉਹ Bhai Sarabjit Singh ਦਾ ਹੋਵੇਗਾ। ਕੋਈ ਗੱਲ ਹੈ ਜੀ, ਕੋਈ ਕਹਿਣਾ ਕੁਝ ਚਾਹੁੰਦੇ ਹੋ ਤੁਸੀਂ ਕੋਈ? ਹਾਂਜੀ।
ਸ਼ਾਮ ਨੂੰ ਜੋ ਰੋਡ ਸ਼ੋਅ ਚੱਲ ਰਿਹਾ ਹੈ, ਸ਼ਾਮ ਨੂੰ 6:30 7 ਵਜੇ ਦੇ ਕਰੀਬ ਉਹ ਰੋਡ ਸ਼ੋਅ ਆਪਣੇ ਪਿੰਡ ਨਗਰ ਦੇ ਵਿੱਚ ਵੀ ਪਹੁੰਚ ਰਿਹਾ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਬਿਲਕੁਲ। ਸੋ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਤੁਸੀਂ ਜਿਹੜਾ ਏਕਾ ਕੀਤਾ ਹੈ ਜੀ?
ਇਹ ਏਕਾ ਹਰ ਇੱਕ ਪਿੰਡ ਨੂੰ ਕਰਨਾ ਚਾਹੀਦਾ ਜੀ। ਅਸੀਂ ਕੀਤਾ ਵਾ, ਦੂਜੇ ਪਿੰਡ ਵੀ ਕਰਨ, ਇਦੋਂ ਵੱਡੀ ਕੁਰਬਾਨੀ ਕੋਈ ਨਹੀਂ ਹੋ ਸਕਦੀ। ਤੇ ਬਾਕੀ ਤਿੰਨ ਪਾਰਟੀਆਂ ਬਾਰੇ ਤਾਂ ਆਪਾਂ ਜਾਣੀ ਜਾਣ, ਕਿਸੇ ਪਾਰਟੀ ਨੇ ਕਿਸੇ ਦਾ ਕੋਈ ਭਲਾ ਨਹੀਂ ਕਰਨਾ। ਕੋਈ ਆਟਾ ਦਾਲ ਕਹਿੰਦਾ, ਕੋਈ ਗਲੀਆਂ ਨਾਲੀਆਂ ਕਹਿੰਦਾ। ਉਹ ਆਪਣਾ 1 ਰੁਪਈਆ ਜੋ ਟੈਕਸ ਦਿੱਤਾ ਹੁੰਦਾ, ਉਹਦੇ ਵਿੱਚੋਂ ਆਪਾਂ ਨੂੰ 10 ਪੈਸੇ ਦੇ ਕੇ ਆਪਣੇ ਤੇ ਹੀ ਅਹਿਸਾਨ ਜਤਾਉਂਦੇ ਆ।
ਪਰ ਸੁਖਬੀਰ ਬਾਦਲ ਸਾਹਿਬ ਨੇ ਗੱਲ ਕੀਤੀ ਆ ਵੀ ਪੰਥਕ ਪਾਰਟੀ ਇੱਕੋ ਇੱਕ ਹੈ ਭਾਈ, ਇਹਦੇ ਵਿੱਚ ਵੀ ਕੁਰਬਾਨੀਆਂ ਵਾਲੇ ਲੋਕ ਨੇ, NSA ਉਹਨਾਂ ਨੇ ਵੀ ਕੱਟੀ ਹੋਈ ਹੈ ਜੀ, ਬਲਟੋਆ ਸਾਹਿਬ, ਚੰਦੂ ਮਾਜਰਾ ਜੀ ਜਾਂ ਹੋਰ ਬਹੁਤ ਸਾਰੇ।
ਬਾਈ ਜੀ, ਆਪਾਂ ਬਿਲਕੁਲ ਚੰਗੀ ਤਰ੍ਹਾਂ ਜਾਣਦੇ ਆ ਵੀ ਪੰਥਕ ਕਮੇਟੀ ਨੇ ਕੀ ਕੁਛ ਕੀਤਾ ਵਾ। ਜਿਹੜਾ 84 ਦੇ ਵਿੱਚ ਜੋ ਕੁਛ ਹੋਇਆ, ਬਾਦਲ ਪਰਿਵਾਰ ਦਾ ਜੋ ਵੀ ਸਹਿਯੋਗ ਸੀਗਾ, ਉਹ ਤੋਂ ਵੀ ਸਾਰੇ ਭਲੀ ਭਾਂਤ ਜਾਣੂ ਆ। ਜਦੋਂ ਹੱਥ ਖੜੇ ਕਰਕੇ ਵਲਟੋਹਾ ਸਾਹਿਬ ਵੀ ਨਾਲ ਹੀ ਆਏ ਸੀਗੇ, ਤੇ ਜਿਹੜੇ ਸ਼ਹੀਦ ਹੋਏ ਆ ਉਹਨਾਂ ਬਾਰੇ ਆਪਾਂ ਜਾਣਦੇ। ਅਕਾਲ ਤਖਤ ਢਹਿ ਢੇਰੀ ਹੋਇਆ, ਜਿਨ੍ਹਾਂ ਨੇ ਬਦਲਾ ਲਿਆ, ਕੁਰਬਾਨੀ ਕੀਤੀ, ਆਪਦੇ ਪਰਿਵਾਰਾਂ ਨੂੰ ਛੱਡਿਆ, ਬੇਅੰਤ ਸਿੰਘ, ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ, ਉਹਨਾਂ ਬਾਰੇ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਉਹਨਾਂ ਦੇ ਪਰਿਵਾਰ ਨੇ ਬਾਅਦ ਚ ਕੀ ਕੁਛ ਝੱਲਿਆ, ਉਹਨਾਂ ਬਾਰੇ ਵੀ ਚੰਗੀ ਤਰ੍ਹਾਂ ਜਾਣਦੇ ਹਾਂ।
ਸੋ ਇਹ ਪੰਥਕ ਕਮੇਟੀਆਂ, ਕੋਈ ਝਾੜੂ ਵਾਲੇ ਆ ਜਾਂ Congress ਆ, ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ ਆਪਾਂ ਨੂੰ।
ਪਰ ਉਹ ਝਾੜੂ ਵਾਲੇ ਤਾਂ ਕਹਿੰਦੇ ਜੀ, ਉਹ ਵੀ ਕਹਿੰਦੇ, ਉਹ ਕਹਿੰਦੇ ਇਹ ਅਕਾਲੀ ਨਹੀਂ ਆ। ਸੰਧਵਾਂ ਸਾਹਿਬ ਕਹਿੰਦੇ ਮੈਂ ਆ ਅਕਾਲੀ ਭਾਈ, ਮੈਂ ਵੀ ਅਕਾਲੀ ਆ, ਇਹ ਤਾਂ ਨਕਲੀ ਅਕਾਲੀ, ਅਸੀਂ ਅਸਲੀ ਆ ਜੀ।
ਇਹ ਤਾਂ ਹੁਣ ਆਪਾਂ ਨੂੰ ਤੈਅ ਕਰਨਾ ਪੈਣਾ ਵੀ ਅਸਲੀ ਕੌਣ ਆ ਜਾਂ ਨਕਲੀ ਕੌਣ ਆ। ਹੁਣ Akali Dal ਵੀ ਦੋ ਬਣੇ ਬੈਠੇ ਆ, ਇੱਕ ਮਾਨ ਸਾਹਿਬ ਨੇ, ਇੱਕ ਬਾਦਲ ਸਾਹਿਬ ਨੇ। ਤੇ ਪਹਿਲੀ ਗੱਲ ਤਾਂ ਜਿੱਥੇ
ਢੀਂਡਸਾ ਸਾਹਿਬ ਨੇ ਆਪਣਾ ਬਣਾ ਲਿਆ ਸੀਗਾ।
ਉਹ ਇਹਨਾਂ ਦਾ ਚੱਲੀ ਜਾਂਦਾ ਰਹਿੰਦਾ ਜੀ, ਇਹ ਆਪਸ ਦੇ ਵਿੱਚ ਰੁੱਸ ਕੇ ਇੱਕ ਹੋਰ ਖੜਾ ਕਰ ਦਿੰਦੇ ਆ, ਪਰ ਸਭ ਨੰਗਾ ਚਿੱਟਾ ਹੋਇਆ ਵਾ ਦੁਨੀਆ ਦੇ ਮੂਹਰੇ ਵੀ। ਕੋਈ ਮੰਨਣ ਨੂੰ ਤਿਆਰ ਆ, ਕੋਈ ਨਹੀਂ ਮੰਨਣ ਨੂੰ ਤਿਆਰ। ਪਤਾ ਸਭ ਨੂੰ ਹੈਗਾ ਕੌਣ ਸੱਚਾ ਕੌਣ ਝੂਠਾ।
ਸਰਕਾਰ ਨੇ ਜਿਹੜੇ ਕੰਮ ਪ੍ਰਾਪਤੀਆਂ bhagwant mann ਜਾ ਕੇ ਗਿਣਾਉਂਦੇ ਆ ਜੀ, ਤਾਂ ਉਹ ਤਾਂ ਇਹੀ ਕਹਿ ਰਹੇ ਆ ਜੀ, bhagwant mann ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾ ਕੇ 13-0 ਕਰਨ ਜਾ ਰਹੇ ਪੰਜਾਬੀ।
1,08,000 ਕਰੋੜ ਦਾ ਕਰਜ਼ਾ ਕਿਵੇਂ ਚੜ੍ਹ ਗਿਆ ਜੇ ਇੰਨੀਆਂ ਹੀ ਪ੍ਰਾਪਤੀਆਂ? ਊਂ ਤਾਂ ਇਹ ਕਹਿੰਦੇ ਆ ਸਾਡੇ ਕੋਲੇ ਪੈਸਾ ਹੀ ਬਹੁਤ ਆ। ਬੋਰਡ ਇਹ ਜਿੰਨੇ ਪੰਜਾਬ ਦਾ ਟੈਕਸ ਹੁੰਦਾ ਜਾ ਕੇ ਗੁਜਰਾਤ ਲਾਈ ਜਾਂਦੇ ਆ। ਬੋਰਡ ਤਾਂ ਹੁਣ ਪੰਜਾਬ ਦੇ ਵਿੱਚ ਵੀ ਫਲੈਕਸਾਂ ਤੁਸੀਂ ਵੱਡੀਆਂ ਵੱਡੀਆਂ ਦੇਖੀਆਂ ਹੋਣੀਆਂ ਆ। ਪਿੱਛੇ ਜੇ ਹੁਣ ਟਰੱਕ ਵੀ ਆਏ ਆ ਦਿੱਲੀ ਤੋਂ ਸ਼ਾਇਦ, ਜਿਨ੍ਹਾਂ ਦੇ ਉੱਤੇ ਸਕਰੀਨਾਂ ਲਾ ਕੇ ਇਹਨਾਂ ਨੇ ਉਹ ਪ੍ਰਚਾਰ ਕਰਨਾ ਵਾ। ਤੋ ਆਪਣਾ ਹੀ ਪੈਸਾ ਆਪਣੇ ਸਿਰ ਹੀ ਮੜੀ ਜਾਂਦੇ ਆ, ਕਰਜ਼ਾ ਵੀ ਆਪਣੇ ਸਿਰ ਹੀ ਚੜੀ ਜਾਂਦਾ। ਇਹ ਪਾਰਟੀ ਨੇ ਤਾਂ ਜਿਹੜੀਆਂ ਪਿਛਲੀਆਂ ਦੋ ਪਾਰਟੀਆਂ ਸੀ ਉਹਨਾਂ ਨਾਲ ਵੀ ਬੇੜਾ ਗਰਕ ਕਰਤਾ। ਪਾਣੀਆਂ ਦੇ ਮਸਲੇ, ਬੇਅਦਬੀ ਦੇ ਮਸਲੇ ਕਿੱਧਰ ਗਏ? ਆਹੀ ਸਾਡੇ ਸਪੀਕਰ ਸਾਹਿਬ ਨੇ ਕੁਲਤਾਰ ਸੰਧਵਾਂ ਸਾਡੇ ਏਰੀਏ ਤੋਂ, ਜਦੋਂ ਬਰਗਾੜੀ ਅੰਮ੍ਰਿਤਪਾਲ ਸਿੰਘ ਹੁਣੀ ਵੀ ਆਏ ਸੀ, ਇਹਨਾਂ ਨੇ 1.5 ਕੇ 2 ਮਹੀਨੇ ਦਾ ਟਾਈਮ ਮੰਗਿਆ ਸੀ, ਤੇ ਕਿੱਧਰ ਗਿਆ ਟਾਈਮ? ਕਿੱਥੇ ਹੈ ਇਨਸਾਫ? ਇਹ ਪਾਰਟੀ ਦੇਊਗੀ ਆਪਾਂ ਨੂੰ ਇਨਸਾਫ? ਮੇਨ ਤਾਂ ਇਹੀ ਹੈ, ਜੇ ਆਪਾਂ ਜਿਵੇਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਆ, ਇੱਥੇ Bhai Sarabjit Singh ਖਾਲਸਾ ਹੋਣੀ ਆ, ਜੇ ਆਪਾਂ ਇਹਨਾਂ ਨੂੰ ਜਿਤਾ ਕੇ ਉੱਥੇ ਪਾਰਲੀਮੈਂਟ 'ਚ ਭੇਜਾਂਗੇ, ਆਪਣੀ ਗੱਲ ਵੀ ਕਰਨਗੇ। ਉੱਥੇ ਜੇ ਦਿੱਲੀ ਦਾ ਕੋਈ ਰਾਜਾ, ਦਿੱਲੀ ਤਖਤ ਤੇ ਬੈਠਣ ਵਾਲਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਪ੍ਰਧਾਨ ਮੰਤਰੀ ਬੈਠਾ ਹੋਊ, ਐਟਲੀਸਟ ਉਹ ਦੇਖੂ ਤਾਂ ਸਹੀ ਵੀ ਸਾਹਮਣੇ ਕੌਣ ਬੈਠਾ। ਜੇ ਇੱਕ ਦਿੱਲੀ ਦੀ ਰਾਣੀ ਨੇ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਉੱਤੇ ਅਟੈਕ ਕੀਤਾ ਸੀ, ਢਹਿ ਢੇਰੀ ਕੀਤਾ ਸੀ, ਤਾਂ ਸਾਹਮਣੇ ਉਸੇ ਦੇ ਵਾਰਸ ਬੈਠੇ ਆ ਜਿਨ੍ਹਾਂ ਨੇ ਉਹਨੂੰ ਉਸ ਸੋਧਾ ਲਾਇਆ ਸੀ।
ਇਸ ਇਨਸੀਡੈਂਟ ਨੂੰ ਬਾਈ ਕਿਵੇਂ ਵੇਖਦੇ ਹੋ ਜਿਹੜਾ ਇਹ ਅਚਨਚੇਤ ਇੱਕ ਪਾਸੇ 4 ਜੂਨ ਜਦੋਂ ਹਮਲਾ ਕੀਤਾ ਜਾਂਦਾ ਪਹਿਲੇ ਦਿਨ ਜੀ, ਹਾਂਜੀ, ਉਦੋਂ ਲਾਹਣਤਾਂ ਪਾਈਆਂ ਜਾਣਗੀਆਂ।
ਬਿਲਕੁਲ,
4 ਜੂਨ ਜਦੋਂ ਵੋਟਾਂ ਖੁੱਲਣਗੀਆਂ, ਰਿਜ਼ਲਟ ਆਉਣਗੇ, ਜਿੱਥੋਂ ਜਿੱਤਦੇ ਆ, ਇੱਕ ਪਾਸੇ ਉਹ ਲਾਹਣਤਾਂ ਤੇ ਦੂਜੇ ਪਾਸੇ ਕੌਮ ਦੀ ਪੱਗ ਵੀ ਰੱਖੀ ਜਾ ਰਹੀ ਹੈ ਜੀ। ਫਿਰ
ਲਾਹਨਤਾਂ ਤਾਂ ਉਹਨਾਂ ਨੇ ਸਾਰੀ ਉਮਰ ਦੀਆਂ ਹੀ ਖੱਟੀਆਂ ਹੋਈਆਂ। ਬਾਕੀ ਜਿਹੜੀ ਆਪਣੀ ਸਿੱਖ ਕੌਮ ਆ, ਇਹਨੇ ਕਦੇ ਸੋਗ ਨਹੀਂ ਮਨਾਇਆ ਜੀ, ਇਹ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦੀ ਆ। ਉਦੋਂ ਵੀ ਜਦੋਂ ਹਮਲਾ ਹੋਇਆ ਸੀ, ਠੀਕ ਆ ਗਲਤ ਹੋਇਆ, ਬਹੁਤ ਬੇਕਸੂਰੇ ਵੀ ਮਾਰੇ ਗਏ, ਪਰ ਜੋ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਕਰਕੇ ਦਿਖਾਇਆ, ਉਹ ਵੀ ਇੱਕ ਮਿਸਾਲ ਆ। ਜਿਹੜੇ ਗਿਣਵੇਂ ਚੁਣਵੇਂ ਸਿੰਘ ਸੀ ਤੇ ਇੱਕ ਪਾਸੇ ਦੁਨੀਆ ਦੀ ਕਿੱਡੀ ਵੱਡੀ ਫੌਜ ਸੀ, ਤੇ ਉਹਨਾਂ ਨੇ ਟਾਕਰਾ ਕਰਕੇ ਕਿੰਨੇ ਫੌਜੀ ਮਰੇ ਉੱਥੇ ਤੇ ਕਿੰਨੇ ਸਿੰਘ ਸ਼ਹੀਦ ਹੋਏ। ਇਹਨਾਂ ਨੇ ਉਦੋਂ ਬਾਅਦ ਬਹੁਤ ਕੁਝ ਕੀਤਾ, ਬੱਚਿਆਂ ਦੇ ਵੀ ਗੋਲੀਆਂ ਮਾਰੀਆਂ, ਸਾਰਾ ਕੁਝ ਕੀਤਾ, ਉਹ ਇਤਿਹਾਸ ਦੇ ਵਿੱਚ ਦਰਜ ਆ। ਬਟ ਪਤਾ ਤਾਂ ਹੈ ਨਾ, ਉਹ ਵੀ ਇੱਕ ਇਤਿਹਾਸ ਰਚਿਆ ਗਿਆ ਸੀ। ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੱਖਾਂ ਨੇ ਕੀਤਾ ਸੀ ਤੇ ਇੱਥੇ ਭਿੰਡਰਾਂ ਵਾਲੇ ਸੰਤਾਂ ਨੇ ਕਰਕੇ ਦਿਖਾਇਆ। ਸੋ ਇੱਕ ਚੜ੍ਹਦੀ ਕਲਾ ਦਾ ਸੰਕੇਤ ਆ, ਸਿੱਖਾਂ ਨੇ ਕਦੇ ਅਫਸੋਸ ਨਹੀਂ ਕੀਤਾ।
ਸਿੱਖ ਕੌਮ ਤਾਂ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦੀ ਹੈ। ਯਾਦ ਜ਼ਰੂਰ ਕਰਾਂਗੇ।
ਖੁਸ਼ੀ ਵੇਲੇ ਤੇ ਗਮੀ ਵੇਲੇ ਸਿੱਖਾਂ ਨੇ ਦੇਗ ਹੀ ਬਣਾਈ ਹੈ।
ਦੇਗ ਹੀ ਬਣਾਈ ਹੈ, ਬਿਲਕੁਲ ਜੀ।
ਸੋ ਬਿਲਕੁਲ, ਸੋ ਪਿੰਡਾਂ ਦੇ ਵਿੱਚ ਜਿਹੜਾ Dhab Guru Ki ਪਿੰਡ ਹੈ, ਤਾਂ ਉਹਨਾਂ ਦੇ ਵੱਲੋਂ ਏਕਾ ਕਰਕੇ ਇਹ ਐਲਾਨ ਕਰ ਦਿੱਤਾ ਗਿਆ ਵੀ ਹੁਣ ਜੀ ਬੂਥ ਬਾਕੀ ਪਾਰਟੀਆਂ ਬਖਸ਼ ਦਿਓ, ਮਾਫ ਕਰ ਦਿਓ ਇਸ ਵਾਰ, ਤੇ ਇਸ ਵਾਰ ਬੂਥ ਲੱਗੇਗਾ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦਾ। ਤਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਹਵਾ ਹੈ ਉਹ ਵਗਣੀ ਸ਼ੁਰੂ ਹੋ ਗਈ ਹੈ। ਸੋ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹਵਾ ਵਗੀ ਹੈ, ਇਹਦਾ ਅਸਰ ਗਰਾਊਂਡ ਲੈਵਲ ਤੇ ਜਾਂ ਪੂਰੇ Faridkot ਦੇ ਵਿੱਚ ਕਿੰਨਾ ਕੁ ਵੇਖਣ ਨੂੰ ਮਿਲਦਾ ਹੈ, 4 ਜੂਨ ਨੂੰ ਜਦੋਂ ਰਿਜ਼ਲਟ ਆਉਣਗੇ, ਨਤੀਜੇ ਆਉਣਗੇ, ਉਦੋਂ ਪਤਾ ਲੱਗੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ Jagdeep Singh Thali, Punjabi Lok Channel.